ਬੱਚਿਓ, ਨੈਕਸਟ ਸਾਡਾ ਲੇਖ ਹੋਏਗਾ ਮੋਬਾਈਲ ਫੋਨ ਤੇ, ਠੀਕ ਹੈ। ਜਿੱਦਾਂ ਫਿਫਥ ਕਲਾਸ ਤੋਂ ਲੈ ਕੇ ਅੱਗੇ ਬੱਚੇ ਜਿਹੜੇ ਵੱਡੇ ਹੋ ਜਾਂਦੇ ਆ ਤੇ ਉਹਨਾਂ ਨੂੰ ਫਿਰ ਆਪਾਂ ਹੈਡਿੰਗਾਂ ਦੇ ਵਿੱਚ ਲੇਖ ਲਿਖਣ ਨੂੰ ਕਹਿੰਦੇ ਆ, ਠੀਕ ਹੈ। ਉਸ ਹਿਸਾਬ ਨਾਲ ਅਸੀਂ ਹੈਡਿੰਗ ਬਣਾ ਕੇ ਲੇਖ ਯਾਦ ਕਰਾਂਗੇ, ਲਿਖਾਂਗੇ, ਠੀਕ ਹੈ। ਪਹਿਲਾਂ ਅਸੀਂ ਭੂਮਿਕਾ ਲਿਖਾਂਗੇ। ਸਮੇਂ ਦੀ ਤੇਜ਼ ਰਫ਼ਤਾਰ ਦੇ ਨਾਲ ਸਾਡੇ ਜੀਵਨ ਵਿੱਚ ਵੀ ਕਈ ਤਬਦੀਲੀਆਂ ਆ ਰਹੀਆਂ ਹਨ, ਠੀਕ ਹੈ, ਆ ਰਹੀਆਂ ਨਾ ਤਬਦੀਲੀਆਂ। ਅੱਗੇ ਹੈ, ਵਿਗਿਆਨ ਨੇ ਸਾਨੂੰ ਬਹੁਤ ਸਾਰੀਆਂ ਅਨਮੋਲ ਕਾਢਾਂ ਪ੍ਰਦਾਨ ਕੀਤੀਆਂ ਹਨ, ਠੀਕ ਹੈ। ਤੁਸੀਂ ਵੀ ਜਾਣਦੇ ਹੋਵੋਗੇ ਕਿ ਕਿੰਨੀਆਂ ਅਨਮੋਲ ਕਾਢਾਂ ਜਿਹੜੀਆਂ ਵਿਗਿਆਨ ਕੱਢ ਰਹੀ ਹੈ, ਠੀਕ ਹੈ। ਅੱਗੇ ਹੈ, ਇਹਨਾਂ ਕਾਢਾਂ ਵਿੱਚੋਂ ਜਿਹੜੀ ਕਾਢ ਸਭ ਤੋਂ ਜ਼ਿਆਦਾ ਅਹਿਮ ਸਾਬਤ ਹੋਈ ਉਹ ਹੈ ਮੋਬਾਈਲ ਫੋਨ। ਤੁਸੀਂ ਵੀ ਮੋਬਾਈਲ ਫੋਨ ਚਲਾਉਂਦੇ ਹੋਵੋਗੇ, ਤੁਹਾਨੂੰ ਪਤਾ ਹੈ ਕਿ ਇਹ ਕਿੰਨੀ ਕੁ ਹੀ ਜਿਹੜੀ ਆ ਸਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਚੇਂਜ ਲਿਆਂਦੀ, ਠੀਕ ਹੈ। ਅੱਗੇ ਹੈ ਅਰਥ ਕੀ ਹੈ ਇਹਦਾ? ਕਹਿੰਦੇ ਮੋਬਾਈਲ ਸ਼ਬਦ ਦਾ ਜੇਕਰ ਅਸੀਂ ਪੰਜਾਬੀ ਵਿੱਚ ਅਰਥ ਕੱਢੀਏ ਤਾਂ ਉਹ ਹੈ ਚੱਲਦਾ ਫਿਰਦਾ, ਠੀਕ ਹੈ। ਕੀ ਇਹਦਾ ਅਰਥ ਨਿਕਲਣਾ? ਚੱਲਦਾ ਫਿਰਦਾ। ਮਤਲਬ ਇਹ ਇੱਕ ਅਜਿਹਾ ਫੋਨ ਹੈ ਜਿਸ ਨੂੰ ਕਿਸੇ ਇੱਕ ਜਗ੍ਹਾ ਤੇ ਰੱਖਣ ਦੀ ਕੋਈ ਬੰਦਸ਼ ਨਹੀਂ ਹੁੰਦੀ, ਕਿਉਂਕਿ ਇਸ ਦੀ ਕੋਈ ਤਾਰ ਨਹੀਂ ਹੁੰਦੀ। ਇਸ ਨੂੰ ਅਸੀਂ ਕਿਤੇ ਵੀ ਇੱਕ ਜਗ੍ਹਾ ਤੋਂ ਦੂਜੀ, ਨੈਕਸਟ ਪੇਜ ਤੇ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਲਿਜਾ ਸਕਦੇ ਹਾਂ। ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੀ ਮਦਦ ਨਾਲ ਅਸੀਂ ਕਿਧਰੇ ਵੀ ਤੁਰਦੇ ਫਿਰਦੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਆਦਿ ਨਾਲ ਗੱਲ ਕਰ ਸਕਦੇ ਹਾਂ, ਠੀਕ ਹੈ। ਅੱਗੇ ਹੈ ਇਸ ਦੀ ਤਕਨੀਕ। ਮੋਬਾਈਲ ਫੋਨ ਇੱਕ ਅਜਿਹੀ ਤਕਨੀਕ ਨਾਲ ਬਣਿਆ ਹੈ ਕਿ ਇਸ ਨੂੰ ਚਲਾਉਣ ਲਈ ਕਿਸੇ ਤਾਰਾਂ ਜਾਂ ਖੰਭਿਆਂ ਦੀ ਲੋੜ ਨਹੀਂ ਪੈਂਦੀ। ਇਸ ਦੇ ਵਿੱਚ ਇੱਕ ਬੈਟਰੀ ਹੁੰਦੀ ਹੈ ਜਿਸ ਨੂੰ ਚਾਰਜਰ ਦੀ ਵਰਤੋਂ ਨਾਲ ਚਾਰਜ ਕੀਤਾ ਜਾਂਦਾ ਹੈ। ਚਾਰਜ ਹੋਣ ਤੋਂ ਬਾਅਦ ਅਸੀਂ ਇਸ ਨੂੰ ਕਿਧਰੇ ਵੀ ਆਪਣੇ ਨਾਲ ਲੈ ਕੇ ਜਾ ਸਕਦੇ ਹਾਂ। ਸਾਰਾ ਸਮਾਂ ਕੱਢ ਸਾਰਾ ਸਮਾਂ ਕੱਢ ਸਕਦਾ ਹੈ, ਮਤਲਬ ਲੈ ਜਾ ਸਕਦੇ ਹਾਂ। ਇਹ ਚਾਰਜ ਹੋਣ ਤੋਂ ਬਾਅਦ ਕਾਫੀ ਸਾਰਾ ਸਮਾਂ ਕੱਢ ਸਕਦਾ ਹੈ, ਠੀਕ ਹੈ। ਜਦੋਂ ਅਸੀਂ ਇਸ ਤੋਂ ਕੋਈ ਨੰਬਰ ਮਿਲਾਉਂਦੇ ਹਾਂ ਤਾਂ ਇਸ ਤੋਂ ਕੁਝ ਸਿਗਨਲ ਨਿਕਲਦੇ ਹਨ, ਜੋ ਕਿ ਟਾਵਰਾਂ ਅਤੇ ਸੈਟੇਲਾਈਟ ਦੀ ਮਦਦ ਨਾਲ ਸਾਡੀ ਦੂਜੇ ਫੋਨ ਉੱਤੇ ਗੱਲ ਕਰਾਉਂਦੇ ਹਨ। ਠੀਕ ਹੈ। ਅੱਗੇ ਹੈ ਲਾਭ ਅਤੇ ਵਰਤੋਂ। ਇਹਦੀ ਲਾਭ ਕੀ ਹੈ, ਇਹਦੀ ਵਰਤੋਂ ਅਸੀਂ ਕਿੱਦਾਂ ਕਰਨੀ ਹੈ? ਜੇਕਰ ਸਹੀ ਢੰਗ ਨਾਲ ਦੇਖਿਆ ਜਾਵੇ ਤਾਂ ਮੋਬਾਈਲ ਫੋਨ ਦੇ ਬਹੁਤ ਸਾਰੇ ਲਾਭ ਹਨ। ਇਹ ਔਖੇ ਵੇਲੇ ਇਨਸਾਨ ਦੇ ਕੰਮ ਆਉਂਦਾ ਹੈ। ਜੇਕਰ ਇਨਸਾਨ ਕਿਸੇ ਮੁਸੀਬਤ ਵਿੱਚ ਫਸ ਜਾਵੇ ਤਾਂ ਉਹ ਇਸ ਦੀ ਵਰਤੋਂ ਨਾਲ ਕਿਸੇ ਨੂੰ ਮਦਦ ਲਈ ਬੁਲਾ ਸਕਦਾ ਹੈ। ਅੱਜ ਕੱਲ੍ਹ ਦੇ ਆਧੁਨਿਕ ਮੋਬਾਈਲ ਫੋਨ ਵਿੱਚ ਜ਼ਰੂਰਤ ਦੀ ਹਰ ਸੁਵਿਧਾ, ਜਿਵੇਂ ਇੰਟਰਨੈਟ, ਘੜੀ, ਟਾਰਚ, ਮੈਸੇਜ ਭੇਜਣਾ ਅਤੇ ਹੋਰ ਬਹੁਤ ਸਾਰੀਆਂ ਸੁਵਿਧਾਵਾਂ ਹਨ। ਇਸ ਵਿੱਚ ਇੰਟਰਨੈਟ ਹੋਣ ਨਾਲ ਅਸੀਂ ਪੂਰੀ ਦੁਨੀਆ ਦੇ ਨਾਲ ਕੀ ਹੈ, ਜੁੜ ਸ ਜਾਂਦੇ ਹਾਂ। ਅਸੀਂ ਬੈਂਕ ਦੇ ਕੰਮ ਵੀ ਮੋਬਾਈਲ ਦੀ ਵਰਤੋਂ ਨਾਲ ਕਰ ਸਕਦੇ ਹਾਂ। ਬਿੱਲ ਤਾਰਨਾ, ਟ੍ਰੇਨ ਦਾ ਸਮਾਂ ਵੇਖਣਾ ਅਤੇ ਹੋਰ ਬਹੁਤ ਸਾਰੇ ਜ਼ਰੂਰੀ ਕੰਮ ਝੱਟ ਮੋਬਾਈਲ ਦੀ ਵਰਤੋਂ ਨਾਲ ਹੀ ਹੋ ਜਾਂਦੇ ਹਨ। ਅੱਗੇ ਹੈ, ਇਸ ਦਾ ਅਸਲ ਲਾਭ ਤਾਂ ਕਾਰੋਬਾਰੀਆਂ ਨੂੰ ਹੁੰਦਾ ਹੈ। ਉਹਨਾਂ ਦਾ ਅੱਧਾ ਕਾਰੋਬਾਰ ਤਾਂ ਮੋਬਾਈਲ ਦੇ ਉੱਤੇ ਹੀ ਟਿਕਿਆ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਪਲ ਪਲ ਆਪਣੇ ਕਾਰੋਬਾਰ ਦੀ ਖਬਰ ਚਾਹੀਦੀ ਹੁੰਦੀ ਹੈ। ਅੱਗੇ ਹੈ ਹਾਨੀਆਂ। ਇਹਦੇ ਲਾਭ ਤਾਂ ਬਹੁਤ ਹੈ, ਪਰ ਕੁਛ ਇੱਕ ਇਹਦੀਆਂ ਹਾਨੀਆਂ ਵੀ ਹੈ। ਕੁਝ ਲੋਕ ਇਸ ਦੀ ਦੁਰਵਰਤੋਂ ਕਰਨ ਤੋਂ ਵੀ ਬਾਜ਼ ਨਹੀਂ ਆਉਂਦੇ, ਜਿਸ ਕਾਰਨ ਮੋਬਾਈਲ ਇੱਕ ਸਰਾਫ ਦੇ ਰੂਪ ਵਿੱਚ ਵੀ ਸਾਹਮਣੇ ਆਉਂਦਾ ਹੈ, ਸ਼ਰਾਫ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਕੁਝ ਮਾੜੇ ਲੋਕ ਇਸ ਦੀ ਵਰਤੋਂ ਨਾਲ ਡਾਕਾ, ਕਤਲ, ਚੋਰੀਆਂ, ਲੁੱਟਾਂ ਖੋਹਾਂ ਵਰਗੀਆਂ ਮਾੜੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਹਨ। ਵਿਦਿਆਰਥੀ ਜੀਵਨ ਵਿੱਚ ਵੀ ਮੋਬਾਈਲ ਦਾ ਮਾੜਾ ਅਸਰ ਦੇਖਣ ਨੂੰ ਮਿਲ ਜਾਂਦਾ ਹੈ। ਠੀਕ ਹੈ। ਜ਼ਿਆਦਾ ਮੋਬਾਈਲ ਦੇਖਣ ਨਾਲ ਵੈਸੇ ਵੀ ਨਿਗਾਹ ਅਸਰ ਪੈਂਦਾ ਆ ਦੇਖਣ ਨਾਲ ਨਾ, ਅਤੇ ਮਾਨਸਿਕ ਤੌਰ 'ਤੇ ਵੀ ਸਾਡੇ ਦਿਮਾਗ 'ਤੇ ਇਸ ਚੀਜ਼ ਦਾ ਮਾੜਾ ਪ੍ਰਭਾਵ ਪੈਂਦਾ ਹੈ। ਅੱਗੇ ਹੈ ਸਾਰਾਂਸ਼। ਅੰਤ ਵਿੱਚ ਸਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਸਾਨੂੰ ਮੋਬਾਈਲ ਦੀ ਵਰਤੋਂ ਜ਼ਰੂਰਤ ਅਨੁਸਾਰ ਹੀ ਕਰਨੀ ਚਾਹੀਦੀ ਹੈ। ਬਿਨਾਂ ਗੱਲ ਤੋਂ ਮੋਬਾਈਲ ਫੋਨ ਦੇ ਨਾਲ ਲੱਗੇ ਰਹਿਣਾ ਰਹਿਣ ਨਾਲ ਸਮੇਂ ਅਤੇ ਕੰਮ ਦੋਹਾਂ ਦੀ ਹੀ ਬਰਬਾਦੀ ਹੁੰਦੀ ਹੈ। ਇਸ ਕਰਕੇ ਸਾਨੂੰ ਇਸਦੇ ਲਾਭ ਲੈਣੇ ਚਾਹੀਦੇ ਹਨ ਅਤੇ ਹਾਨੀਆਂ ਤੋਂ ਬਚਣਾ ਚਾਹੀਦਾ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ ਮੋਬਾਈਲ ਫੋਨ ਤੇ ਲੇਖ। ਠੀਕ ਹੈ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਤੁਹਾਡੇ ਲਈ ਲੇਖ ਬਣਾਵਾਂਗੇ ਜਾਂ ਬਣਿਆ ਬਣਾਵਾ ਪੇਸ਼ ਕਰਾਂਗੇ। Okay, bye.